jagjit singh dallewal ਮਰਨ ਵਰਤ 'ਤੇ ਬੈਠੇ ਹੈਗੇ ਨੇ, ਉਹਨਾਂ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਹੈ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਖੂਨ ਨਾਲ ਚਿੱਠੀ ਲਿਖੀ ਹੈ। ਉਹਨਾਂ ਨੇ ਖੂਨ ਨਾਲ ਚਿੱਠੀ ਲਿਖੀ ਕਿਉਂ ਹੈ ਤੇ ਜਿਹੜੀ ਖੂਨ ਨਾਲ ਚਿੱਠੀ ਲਿਖੀ ਹੈ ਉਹ ਕੀ ਲਿਖਿਆ ਹੈਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਅੱਜ ਸੋਲਾਂ ਦਿਨ ਹੋ ਗਏ ਮਨ ਵਰਤ ਤੇ ਬੈਠੇ ਹੈਗੇ ਨੇ ਔਰ ਇਹ ਸਰਕਾਰ ਵਾਸਤੇ ਬਹੁਤ ਵੱਡੀ ਚਿੰਤਾ ਵਾਲੀ ਗੱਲ ਬਣ ਚੁੱਕੀ ਹੈਗੀ ਆ। ਜਿਹੜਾ ਅੱਜ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਲੈਟਰ ਲਿਖਿਆ, ਉਹਦੇ 'ਚ ਖੂਨ ਉਹਨਾਂ ਕੱਢ ਕੇ ਆਪਣੇ ਦਸਤਖਤ ਕੀਤੇ ਹੈਗੇ ਨੇ, ਲਿਖਿਆ ਕਿ ਵਾਅਦਾ ਪੂਰਾ ਕਰੋ, ਜਾਨ ਗਈ ਤਾਂ ਤੁਹਾਡੀ ਜ਼ਿੰਮੇਵਾਰੀ ਹੋਗੀ। ਸੋਲਾਂ ਦਿਨ ਤੋਂ ਮਨ ਵਰਤ ਤੇ ਨੇ। ਹੁਣ ਪ੍ਰਾਈਮ ਮਿਨਿਸਟਰ ਸਾਹਿਬ ਨੇ ਜਿਹੜੀ ਚਿੱਠੀ ਲਿਖੀ ਉਹਦੇ 'ਚ ਜਿਹੜੇ ਦਸਤਖਤ ਨੇ, ਉਹਨਾਂ ਨੇ ਕਿਹਾ ਕਿ ਸਾਡੀਆਂ ਮੰਗਾਂ ਨਹੀਂ ਆ, ਤੁਹਾਡੇ ਵਾਅਦੇ ਨੇ, ਕਿਉਂਕਿ ਤੁਸੀਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਵਾਅਦਾ ਕੀਤਾ ਸੀ, ਉਹ ਪੂਰਾ ਕਰੋ। ਨਾ ਉਹਨਾਂ ਨੇ ਕਿਹਾ ਕਿ ਜਾਂ ਤਾਂ ਵਾਅਦਾ ਪੂਰਾ ਕਰੋ ਜਾਂ ਫਿਰ ਮੇਰੀ ਕੁਰਬਾਨੀ ਲੈਣ ਨੂੰ ਤਿਆਰ ਹੋ ਜਾਓ, ਅਗਰ ਮੇਰੀ ਮੌਤ ਹੋਈ ਤਾਂ ਤੇ ਜ਼ਿੰਮੇਵਾਰੀ ਤੁਹਾਡੀ ਹੋਏਗੀ। ਸੋਲਾਂ ਦਿਨ ਤੋਂ ਉਹਨਾਂ ਦਾ ਮਨ ਵਰਤ ਆ ਔਰ ਸਤਾਰਵਾਂ ਦਿਨ ਆ, ਅਜਿਹੇ 'ਚ ਉਹਨਾਂ ਦੀ ਜਿਹੜੀ ਸਿਹਤ ਆ ਕਾਫੀ ਖਰਾਬ ਹੋ ਚੁੱਕੀ ਆ। ਹੈਲਥ ਦੇ ਲਗਾਤਾਰ ਡਾਕਟਰ ਨਜ਼ਰ ਰੱਖ ਰਹੇ ਨੇ। ਮੈਡੀਕਲ ਬੁਲੇਟਿਨ ਵੀ ਜਾਰੀ ਕੀਤਾ ਗਿਆ ਕਿ ਉਹਨਾਂ ਦਾ ਬਾਰਾਂ ਕਿਲੋ ਤੋਂ ਜ਼ਿਆਦਾ ਵਜ਼ਨ ਘੱਟ ਹੋ ਗਿਆ, ਕਿਡਨੀ ਵੀ ਫੇਲ ਹੋ ਸਕਦੀ ਆ ਔਰ ਹਾਰਟ ਅਟੈਕ ਵੀ ਆ ਸਕਦਾ ਉਹਨਾਂ ਨੂੰ। ਇਹਨਾਂ ਨੇ ਡਾਕਟਰਾਂ ਦੇ ਮੁਤਾਬਕ ਉਹਨਾਂ ਨੂੰ ਭੁੱਖਾ ਰਹਿਣ ਦੀ ਵਜ੍ਹਾ ਨਾਲ ਉਹਨਾਂ ਦੇ ਲੀਵਰ ਦੇ ਵਿੱਚ ਵੀ ਦਿੱਕਤ ਆ ਸਕਦੀ ਆ। ਉਹਦੇ ਜਿਹੜਾ ਉਹਨੇ ਚਿੱਠੀ ਲਿਖੀ ਆ, ਉਹਦੇ 'ਚ ਉਹਨਾਂ ਲਿਖਿਆ ਕਿ ਮੈਂ ਦੇਸ਼ ਦਾ ਸਧਾਰਨ ਕਿਸਾਨ ਜਗਜੀਤ ਸਿੰਘ ਡੱਲੇਵਾਲ ਭਾਰੀ ਮਨ ਦੇ ਨਾਲ ਚਿੱਠੀ ਲਿਖ ਰਿਹਾ। ਇਹ ਅੰਦੋਲਨ ਤੇਰਾਂ ਫਰਵਰੀ ਤੋਂ ਚੱਲ ਰਿਹਾ, ਸਰਕਾਰ ਟਸ ਤੋਂ ਮਸ ਨਹੀਂ ਹੋਈ। ਛੱਬੀ ਤਰੀਕ ਤੋਂ ਮਨਵਰਤ ਸ਼ੁਰੂ ਕੀਤਾ ਗਿਆ। ਜਿੰਨਾ ਮੰਗਾਂ ਲੈ ਕੇ ਸੰਘਰਸ਼ ਚੱਲ ਰਿਹਾ, ਉਹ ਮੰਗਾਂ ਜਿਹੜੀਆਂ ਉਹ ਸਾਡੀਆਂ ਮੰਗਾਂ ਨੇ ਤੇ ਤੁਹਾਡੇ ਵਾਅਦੇ ਨੇ। ਦੋ ਹਜ਼ਾਰ ਕੀਤੇ ਵਾਅਦੇ ਮੁਤਾਬਕ ਉਹ ਪੂਰੇ ਕਰੋ, ਨਹੀਂ ਤੇ ਮੇਰੀ ਕੁਰਬਾਨੀ ਲੈਣ ਨੂੰ ਤਿਆਰ ਹੋ ਜਾਓ। ਹੁਣ ਸਭ ਤੋਂ ਵੱਡੀ ਕਿ ਕਿਸਾਨਾਂ ਨੇ ਸਰਕਾਰੀ ਡਾਕਟਰਾਂ ਦੀ ਟੀਮਾਂ ਨੂੰ ਵੀ ਰੋਕ ਦਿੱਤਾ। ਕਹਿੰਦੇ ਹੁਣ ਇੱਦਾਂ ਦਾ ਪ੍ਰਬੰਧ ਕਰ ਦਿੱਤੇ ਨੇ ਕਿ ਕਿਉਂਕਿ ਜੇ ਸਿਹਤ ਜ਼ਿਆਦਾ ਵਿਗੜ ਗਈ ਤੇ ਸਰਕਾਰ ਦੀ ਮਜਬੂਰੀ ਸਰ ਉਹ ਡੱਲੇਵਾਲ ਸਾਹਿਬ ਨੂੰ ਚੁੱਕ ਕੇ ਫਿਰ ਹਸਪਤਾਲ ਦੇ ਵਿੱਚ ਭਰਤੀ ਕਰਾਉਣਾ ਪਊਗਾ। ਫਿਰ ਕਿਸਾਨਾਂ ਨੇ ਘੇਰਾਬੰਦੀ ਇੱਦਾਂ ਦੀ ਕਰ ਦਿੱਤੀ ਆ, ਟਰਾਲੀਆਂ, ਟਰੈਕਟਰ ਵੈਲਡਿੰਗ ਕਰ ਦਿੱਤੇ ਹੈਗੇ ਨੇ ਕਿ ਪੁਲਿਸ ਇੱਥੇ ਲਿਜਾ ਨਹੀਂ ਸਕਦੀ। ਹੁਣ ਖੁਦਾ ਨਾ ਖਾਸਤਾ ਜੇ ਸਿਹਤ ਜ਼ਿਆਦਾ ਵਿਗੜ ਗਈ, ਐਮਰਜੈਂਸੀ ਦੀ ਲੋੜ ਪੈ ਗਈ, ਕਿਤੇ ਇਹ ਨਾ ਹੋਵੇ ਕਿ ਪੰਜਾਬ ਪੁਲਿਸ ਨੂੰ ਆਰਮੀ ਬੁਲ- ਬੁਲਾਉਣੀ ਪਵੇ, ਕਿਉਂਕਿ ਕਿਸਾਨ ਵੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਗਏ ਨੇ, ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਇੱਕ ਕਿਸਾਨ ਨੇਤਾ ਨੇ ਸਤਨਾਮ ਸਿੰਘ ਬਹਿਰੂ, ਉਹ ਡੱਲੇਵਾਲ ਸਾਹਿਬ ਤੋਂ ਉਮਰ ਤੋਂ ਵੱਡੇ ਨੇ, ਪਰ ਉਹ ਵੇਖ ਕੇ ਅੱਜ ਉਹਨਾਂ ਨੇ ਪੈਰੀ ਹੱਥ ਲਾਏ ਨੇ ਤੇ ਡੱਲੇਵਾਲ ਸਾਹਿਬ ਰੋਣ ਲੱਗ ਪਏ ਹੈਗੇ ਨੇ। ਪਰ ਉਹ ਹੁਣ ਉਹ ਕਹਿੰਦੇ ਕਿ ਕਿਸਾਨਾਂ ਦੇ ਖਾਤਰ ਕੁਝ ਨਾ ਕੁਝ ਕਰਨਾ ਪਊਗਾ। ਹੁਣ ਕਿਸਾਨਾਂ ਨੇ ਸੁਰੱਖਿਆ ਵੀ ਆਪਣੀ ਉਹਨਾਂ ਘੇਰਾਬੰਦੀ ਕਰ ਦਿੱਤੀ ਆ ਔਰ ਖਨੌਰੀ ਬਾਰਡਰ ਤੋਂ ਇੱਕ ਵੀਡੀਓ ਵੀ ਜਾਰੀ ਕਰ ਦਿੱਤੀ ਹੈਗੀ ਆ। ਉਧਰ ਇੱਕ ਪੰਜਾਬੀ ਸਿੰਗਰ ਆ ਹੈਰੀ ਧਨੋਵਾ, ਉਹਨਾਂ ਨੇ ਇੱਕ ਗਾਣਾ ਵੀ ਰਿਲੀਜ਼ ਕਰ ਦਿੱਤਾ ਹੈਗਾ, ਜਿਹਦਾ ਉਹਨੇ ਕਿਹਾ ਕਿ ਜਿਸ ਦੇਸ਼ ਜਿਸ ਦੇਸ਼ ਦੇ ਹਾਲਾਤ ਦੱਸੋ ਇਹੋ ਜਿਹੇ ਹੋਣਗੇ ਜਿੱਥੇ ਅੰਨਦਾਤਾ ਜਿੰਦਾ ਹੀ ਭੁੱਖ ਹੜਤਾਲ ਤੇ ਨੇ। ਜੇ ਅੰਨਦਾਤਾ ਨੂੰ ਹੀ ਮਨ ਵਰਤ ਜਾਂ ਭੁੱਖ ਹੜਤਾਲ ਤੇ ਬਹਿਣਾ ਬੈਠਣਾ ਪਿਆ ਤਾਂ ਉਸ ਦੇਸ਼ ਦੇ ਹਾਲਾਤ ਦੱਸੋ ਕੀ ਹੋਣਗੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਡਾਕਟਰ ਵੀ ਉੱਥੇ ਨੇ, ਸੋਸ਼ਲ ਮੀਡੀਆ ਤੇ ਇਹ ਵੀ ਚੱਲ ਰਿਹਾ ਵੀ ਸਪੋਰਟ ਜਗਜੀਤ ਸਿੰਘ ਡੱਲੇਵਾਲ, ਤੇਰਾਂ ਦਸੰਬਰ ਨੂੰ ਉਹਨਾਂ ਨੇ ਕਿਹਾ ਕਿ ਪਿੰਡਾਂ ਦੇ ਵਿੱਚ ਕੇਂਦਰ ਤੇ ਸੂਬਾ ਸਰਕਾਰਾਂ ਦੇ ਜਿਹੜੇ ਪੁਤਲੇ ਨੇ ਉਹ ਸਾੜੇ ਜਾਣ, ਔਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੀ ਨਾਲ ਖੜ ਰਹੀਆਂ ਨੇ। ਹੁਣ ਦੂਜੇ ਪਾਸੇ ਵੀ ਹੈ ਕਿ ਸ਼ੰਭੂ ਬਾਰਡਰ ਦੇ ਹਾਲਾਤ, ਕਿਸਾਨਾਂ ਦੇ ਮੰਗਾਂ ਮੰਗਾਂ ਨੂੰ ਲੈ ਕੇ ਕਮੇਟੀ ਬਣੀ, ਸੁਪਰੀਮ ਕੋਰਟ ਦੀ ਅੰਤਰਿਮ ਰਿਪੋਰਟ ਸੌਂਪ ਦਿੱਤੀ ਹੈ, ਪਰ ਫਾਈਨਲ ਰਿਪੋਰਟ ਆਉਣਾ ਬਾਕੀ ਆ। ਰਿਪੋਰਟ ਨੂੰ ਲੈ ਕੇ ਕਿਸਾਨਾਂ ਤੋਂ ਜਾਣਕਾਰੀ ਵੀ ਕਹਿੰਦੇ ਸਾਹਮਣੇ ਆਈ ਹੈ, ਪਰ ਉਹ ਹਰਿਆਣਾ ਸਰਕਾਰ ਨੇ ਦੋ ਵਾਰਾਂ ਰੋਕ ਦਿੱਤਾ। ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ, ਹਰਿਆਣਾ ਸਰਕਾਰ ਕਹਿੰਦੀ ਕਿ ਅਸੀਂ ਨਹੀਂ ਦੇਣੀ, ਇਹ ਸਾਡੇ ਪਿਓ ਦੀਆਂ ਸੜਕਾਂ ਵਾ, ਹਰਿਆਣਾ ਸਾਡੇ ਪਿਓ ਦਾ, ਇਹ ਦੇਸ਼ ਵਾਸੀਆਂ ਦਾ ਨਹੀਂ ਆ। ਇੱਥੇ ਤੇ ਹਰਿਆਣਾ ਸਰਕਾਰ ਕਹਿ ਦੋ ਕਿ ਤੁਸੀਂ ਕਹਿ ਦੋ ਕਿ ਉੱਥੇ ਤੇ ਤਾਲਿਬਾਨ ਸਰਕਾਰ ਬੈਠੀ ਆ, ਕਿਤੇ ਦਿੱਲੀ ਜਾਣਾ ਅਸੀਂ ਨਹੀਂ ਜਾਣ ਦਿੰਦੇ, ਉੱਥੇ ਬੀਜੇਪੀ ਦੀ ਸਰਕਾਰ ਨਹੀਂ ਜਾਂ ਲੋਕਾਂ ਦੀ ਚੁਣੀ ਹੋਈ ਸਰਕਾਰ ਨਹੀਂ ਆ। ਉੱਧਰ ਜੇਜੇਪੀ ਦੇ ਜਿਹੜੇ ਉਹ ਹਰਿਆਣੇ ਦੇ ਨੇ ਦੁਸ਼ੰਤ ਚੌਟਾਲਾ ਜਾਂ ਇੰਡੀਅਨ ਨੈਸ਼ਨਲ ਲੋਕ ਦਲ ਦੇ ਨੇ ਅਭੈ ਸਿੰਘ ਚੌਟਾਲਾ, ਉਹ ਕਹਿ ਰਹੇ ਕਿ ਜੇ ਪੰਜਾਬ ਦੇ ਕਿਸਾਨ ਸਾਨੂੰ ਸੱਦਾ ਦੇਣਗੇ ਅਸੀਂ ਖੁਦ ਉਹਨਾਂ ਨੂੰ ਨਾਲ ਲੈ ਕੇ ਲੀਡ ਕਰਾਂਗੇ, ਕਿਉਂਕਿ ਪੰਜਾਬ ਦੇ ਕਿਸਾਨ ਦੀ ਸਮੱਸਿਆ ਨਹੀਂ ਹੈ, ਇਹ ਦੇਸ਼ ਦੇ ਕਿਸਾਨ ਦੀ ਸਮੱਸਿਆ। ਲੇਕਿਨ ਦੇਸ਼ ਦਾ ਕਿਸਾਨ ਜਿਹੜਾ ਬਾਕੀ ਨਾ ਉਹ ਐਡਾ ਜਾਗਰੂਕ ਨਹੀਂ ਆ, ਡਰਪੋਕ ਲਾ ਲਓ, ਉਹਨਾਂ ਨੂੰ ਆਪਣੇ ਹੱਕ ਨਹੀਂ ਲੈਣੇ ਆਉਂਦੇ। ਪਰ ਆਹ ਹੁਣ ਪੰਜਾਬ ਦਾ ਕਿਸਾਨ ਅਗਾਂਹ ਵਧੂ ਆ, ਇਹ ਲੜਨਾ ਜਾਣਦਾ, ਉਹ ਡਰਨਾ ਜਾਣਦੇ ਨੇ। ਹੁਣ ਪੰਜਾਬ ਤੇ ਹਰਿਆਣਾ ਦਾ ਕਿਸਾਨ ਜੇ ਇਕੱਠਾ ਹੋ ਗਿਆ ਤੇ ਸੈਂਟਰ ਸਰਕਾਰ ਨੂੰ ਬਿਪਤਾ ਪਏਗੀ। ਅਜਿਹੀ ਸਥਿਤੀ ਦੇ ਵਿੱਚ ਉਹਨਾਂ ਨੇ ਇਸੇ ਕਰਕੇ ਜਿਹੜੀ ਚਿੱਠੀ ਲਿਖੀ ਉਹਦੇ 'ਚ ਆਪਣੇ ਖੂਨ ਦੇ ਨਾਲ ਦਸਤਖਤ ਕੀਤੇ ਨੇ। ਪਰ ਮਸਲਾ ਕਹਿੰਦੇ ਕਾਫੀ ਗੰਭੀਰ, ਜੇ ਸਿਹਤ ਖਰਾਬ ਜ਼ਿਆਦਾ ਹੋ ਗਈ ਜਿਵੇਂ ਡਾਕਟਰ ਕਹਿ ਰਹੇ ਨੇ, ਫਿਰ ਦੋਨਾਂ ਸਰਕਾਰਾਂ ਦੇ ਵਾਸਤੇ ਬਹੁਤ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪਊਗਾ। ਹੁਣ ਪੁਲਿਸ ਨੂੰ ਜ਼ਬਰ ਕਰਨਾ ਪਊਗਾ। ਜੇ ਖੁਦਾ ਨਾ ਖਾਸਤਾ ਜੇ ਸਿਹਤ ਜ਼ਿਆਦਾ ਖਰਾਬ ਹੋ ਗਈ, ਹੋ ਸਕਦਾ ਕਿ ਵੱਡੀ ਗਿਣਤੀ ਦੇ ਵਿੱਚ ਪੈਰਾਮਿਲਟਰੀ ਫੋਰਸ ਜਾਂ ਪੰਜਾਬ ਪੁਲਿਸ ਲਾਉਣਾ ਪਵੇ ਫਿਰ ਜਾ ਕੇ, ਜਾਂ ਜਿੱਦਾਂ ਪਿਛਲੀ ਵਾਰ ਡਾਕੂਆਂ ਵਾਂਗੂ ਪੰਜਾਬ ਪੁਲਿਸ ਡੱਲੇਵਾਲ ਸਾਹਿਬ ਨੂੰ ਚੁੱਕ ਕੇ ਲੁਧਿਆਣਾ ਦੇ ਡੀਐਮਸੀ ਹਸਪਤਾਲ 'ਚ ਦਾਖਲ ਕਰਵਾਇਆ, ਇਸ ਵਾਰ ਵੀ ਉਹਨਾਂ ਨੂੰ ਇੰਨਾ ਕੁ ਹੀ ਕਰਨਾ ਪਊਗਾ। ਲੇਕਿਨ ਜੇ ਉਹਨਾਂ ਦੀ ਸਿਹਤ ਜਾਂ ਉਹਨਾਂ ਦੀ ਜਾਨ ਨੂੰ ਕੋਈ ਨੁਕਸਾਨ ਹੋ ਗਿਆ, ਉਹਦੀ ਭਰਪਾਈ ਨਾ ਤੇ ਮੁੱਖ ਮੰਤਰੀ bhagwant mann ਸਾਹਿਬ ਤੇ ਨਾ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਭਰ ਸਕਦੇ ਨੇ।
ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਇਹਦੇ ਵਿੱਚ ਪੰਜਾਬ ਸਰਕਾਰ ਦਾ ਵੀ ਓਨਾ ਹੀ ਕਸੂਰ ਹੈ, ਓਨਾ ਹੀ ਕਸੂਰ ਹਰਿਆਣਾ ਸਰਕਾਰ ਦਾ ਤੇ ਓਨਾ ਹੀ ਸੈਂਟਰ ਦਾ ਸਰਕਾਰ ਦਾ ਕਸੂਰ ਹੈਗਾ?
ਦੇਖੋ, ਕੁਝ ਅਜਿਹੀਆਂ ਮੰਗਾਂ ਨੇ ਜਿਹੜੀਆਂ ਸੈਂਟਰ ਸਰਕਾਰ ਨੇ ਹੀ ਪੂਰੀਆਂ ਕਰਨੀਆਂ, ਕੁਝ ਅਜਿਹੀਆਂ ਮੰਗਾਂ ਸੈਂਟਰ ਸਰਕਾਰ ਪੂਰੀਆਂ ਨਹੀਂ ਕਰਦੀ। ਪਰ ਜਿਹੜੇ ਵੀ ਸੰਘਰਸ਼ੀ ਲੋਕ ਹੁੰਦੇ ਨੇ ਜਾਂ ਉਹ ਮੰਗਾਂ ਬਹੁਤ ਸਾਰੀਆਂ ਲਿਖਦੇ, ਕੋਈ ਵੀਹ ਮੰਗਾਂ ਲਿਖਾਂਗੇ ਫਿਰ ਜਾ ਕੇ ਸਰਕਾਰਾਂ ਪੰਜ ਮੰਗਾਂ ਪ੍ਰਵਾਨ ਕਰਦੇ। ਜੇ ਆਪਾਂ ਪੰਜ ਮੰਗਾਂ ਹੀ ਲੈ ਕੇ ਸਰਕਾਰ ਨੇ ਇੱਕ ਮੰਗ ਵੀ ਨਹੀਂ ਪਾਰ ਕਰਨੀ। ਕਿਸਾਨਾਂ ਨੂੰ ਵੀ ਪਤਾ ਕਿਹੜੀਆਂ ਨਜਾਇਜ਼ ਨੇ ਤੇ ਕਿਹੜੀਆਂ ਜਾਇਜ਼ ਨੇ, ਪਰ ਜਾਇਜ਼ ਮੰਗਾਂ ਤੇ ਸਰਕਾਰ ਨੂੰ ਤੇ ਤੁਰੰਤ ਲਾਗੂ ਕਰ ਦੇਣਾ ਚਾਹੀਦਾ ਨਾ। ਹੁਣ ਠੀਕ ਹੈ ਕਿ ਪੈਨਸ਼ਨ ਆ, ਪੈਨਸ਼ਨ ਸਾਰੇ ਕਿਸਾਨਾਂ ਨੂੰ ਨਹੀਂ ਦਿੱਤੀ ਜਾ ਸਕਦੀ, ਪਰ ਐਮ ਐਸ ਪੀ ਤੇ ਦਿੱਤੀ ਜਾ ਸਕਦੀ। ਜੇ ਤੁਸੀਂ ਐਮ ਐਸ ਪੀ ਦੇ ਦਿਓ ਜਾਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੀ ਲਾਗੂ ਕਰ ਦਿਓ, ਕਿਸਾਨਾਂ ਨੂੰ ਪੈਨਸ਼ਨ ਦੀ ਕੀ ਲੋੜ ਆ? ਇਸ ਕਰਕੇ ਸੈਂਟਰ ਸਰਕਾਰ ਜ਼ਿਆਦਾ ਕਸੂਰਵਾਰ ਬਣਦੀ, ਕਿਉਂਕਿ ਬਹੁਤ ਸਾਰੇ ਮਸਲੇ ਸੈਂਟਰ ਸਰਕਾਰ ਦੇ ਨਾਲ ਰਿਲੇਟਡ ਆ। ਡੀਜ਼ਲ ਤੇ ਸੈਂਟਰ ਸਰਕਾਰ ਝੱਟ ਵਧਾ ਦਿੰਦੀ ਵਪਾਰੀਆਂ ਦੇ ਕਹਿਣ ਤੇ, ਖਾਦ, ਬੀਜ, ਰੇਹ, ਸਪਰੇਅ, ਉਹ ਵੀ ਤੇ ਸੈਂਟਰ ਸਰਕਾਰ ਭਾਅ ਝੱਟ ਵਧਾ ਦਿੰਦੀ ਆ। ਜਦੋਂ ਐਮ ਐਸ ਪੀ ਦੇਣੀ ਸਰਕਾਰ ਰੋਣ ਲੱਗ ਪੈਂਦੀ ਹੈਗੀ ਆ। ਪੰਜਾਬ ਸਰਕਾਰ ਨੇ ਕਿਹਾ ਇਹ ਐਮ ਐਸ ਪੀ ਲਵਾਂਗੇ, ਦੇਵਾਂਗੇ, ਮੂੰਗੀ ਦੇ ਦੇਵਾਂਗੇ ਸੂਰ, ਉਹ ਵੀ ਨਹੀਂ ਸਰਕਾਰ ਕੋਲ ਦਿੱਤੀ ਜਾ ਸਕੇ। ਸਰਕਾਰ ਦੇ ਤੇ ਜਦੋਂ ਦੀ ਇਹ ਨਵੀਂ ਸਰਕਾਰ ਬਣੀ ਆ, ਹੁਣ ਤੱਕ ਪਝੱਤਰ ਹਜ਼ਾਰ ਕਰੋੜ ਦਾ ਕਰਜ਼ਾ ਲੈ ਚੁੱਕੀ, ਉਹ ਕਿਸਾਨਾਂ ਦੀ ਭਰਪਾਈ ਕਿੱਥੋਂ ਕਰ ਲੂ? ਜ਼ਿਆਦਾ ਜਿਹੜਾ ਮਸਲਾ ਉਹ ਕਿਉਂਕਿ M S P centre sub state subject ਨਹੀਂ ਆ, ਉਹ ਸੈਂਟਰ ਨੇ ਐਮ ਐਸ ਪੀ ਲਾਗੂ ਕਰਨੀ ਹੈਗੀ ਆ, ਉਹ ਲਾਗੂ ਨਹੀਂ ਕਰ ਰਹੀ ਹੈਗੀ। ਕਈ ਮੰਗਾਂ ਤੇ ਉਹ ਹੀ ਆ ਸੈਂਟਰ ਸਰਕਾਰ ਆ। ਦੇਖਦੇ ਆ ਕਿ ਪਾਰਲੀਮੈਂਟ ਵੀ ਚੱਲ ਰਿਹਾ ਔਰ ਹੈਰਾਨੀ ਵਾਲੀ ਗੱਲ ਹੈ ਕਿ ਇਸ ਟਾਈਮ ਰਾਜ ਸਭਾ, ਲੋਕ ਸਭਾ ਦੋਨੇ ਚੱਲ ਰਹੀਆਂ। ਮੈਨੂੰ ਲੱਗਦਾ ਕਿ ਪੰਜ ਸੌ ਬਤਾਲੀ ਤੋਂ ਉਧਰ ਜੇ ਢਾਈ ਸੌ ਮਿਲਾ ਲਈਏ, ਕੋਈ ਘੱਟੋ ਘੱਟ ਪੌਣੇ ਅੱਠ ਸੌ ਦੇ ਕਰੀਬ ਲੋਕ ਸਭਾ, ਰਾਜ ਸਭਾ ਮੈਂਬਰ ਹੈ, ਜਿਨ੍ਹਾਂ ਚੋਂ ਦੋ ਢਾਈ ਸੌ ਤੇ ਕਿਸਾਨੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੋਊਗਾ। ਹਾਲੇ ਤੱਕ ਪਾਰਲੀਮੈਂਟ ਦੇ ਵਿੱਚ ਵੀ ਆਵਾਜ਼ ਨਹੀਂ ਕਿਸੇ ਐਮ ਪੀ ਨੇ ਬੁਲੰਦ ਕੀਤੀ ਹੈਗੀ। ਇਹੋ ਮਾੜੀ ਕਿਸਮਤ ਹੈ ਕਿ ਕਿਸਾਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੈਗਾ।